ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਉਤਰ ਚੁੱਕੇ ਨੇ, ਉਹ ਵੀ ਆਜ਼ਾਦ ਉਮੀਦਵਾਰ, ਔਰ ਉਹਨਾਂ ਦੇ ਵਿਰੋਧ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਨੇ ਉਤਾਰਿਆ। ਤਾਂ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਪੁੱਛਿਆ ਗਿਆ ਕਿ ਭਾਈ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਕਿਉਂ ਉਤਾਰਿਆ, ਤਾਂ ਸੁਖਬੀਰ ਬਾਦਲ ਨੇ ਕੀ ਪ੍ਰਤੀਕਰਮ ਦਿੱਤਾ, ਕੀ ਬੋਲ ਗਏ, ਤੁਸੀਂ ਖੁਦ ਹੀ ਸੁਣ ਲਓ।
ਬਾਦਲ ਸਾਹਿਬ, ਦੋ ਮਿੰਟ ਦਿਓ ਟਿਕਾ ਕੇ ਬਸ, ਕੁਝ ਨਹੀਂ ਕਰਨਾ।
ਯਾਰ, ਟਿਕਾ ਕੇ ਤੁਸੀਂ ਉਹੀ ਕੁਐਸਚਨ ਪੁੱਛਿਆ ਵੀ ਅੱਜ ਕਿਵੇਂ ਆਏ ਹੋ?
ਨਹੀਂ, ਉਹ ਉਹ ਨਹੀਂ, ਉਹ ਨਹੀਂ ਸਰ, ਉਹ ਬਾਈ ਸਾਹਿਬ ਉਹ ਤਰੀਕੇ ਨਾਲ ਕਰ ਲਓ ਬਾਈ, ਸਾਰੇ ਲਿਆਓ ਮਾਈਕ, ਤਰੀਕੇ ਨਾਲ ਕਰ ਲਓ।
ਉਹ ਮੈਂ ਆਇਆ, ਤੁਹਾਨੂੰ ਪਤਾ ਹੀ ਹੈ।
ਲਿਆਓ।
ਹਾਂ, ਦੱਸੋ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ। ਬੋਲੇ। ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲਓ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ ਬੀਜੇਪੀ 'ਚ ਕਰ ਲਓ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ 'ਚ ਪੜ ਜਾਓ, ਰਹਿਣਾ ਕੁਛ ਨਹੀਂ। ਚੋਣ ਮੈਨੀਫੈਸਟੋ ਦੋ ਚਾਰ ਦਿਨਾਂ ਜੀ। Thank you.
ਦੱਸਦੀ ਕਿ ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਖਡੂਰ ਸਾਹਿਬ ਤੋਂ ਚਾਰ ਕੈਂਡੀਡੇਟ ਖੜੇ ਨੇ, ਔਰ ਦੱਸ ਦਈਏ ਕਾਂਗਰਸ ਦਾ ਕੁਲਵੀਰ ਜੀਰਾ, ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਤੋਂ, ਮਨਜੀਤ ਸਿੰਘ ਮੰਨਾ ਆ ਜਿਹੜੇ ਭਾਜਪਾ ਤੋਂ, ਔਰ ਦੂਸਰੀ ਗੱਲ ਕਰਦੇ ਹਾਂ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਤੋਂ। ਚਾਰ ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਵਿਰੋਧ ਦੇ ਵਿੱਚ। ਤਾਂ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਪੁੱਛਿਆ ਗਿਆ ਤਾਂ ਉਹ ਭੱਜਦੇ ਨਜ਼ਰ ਆਏ। ਹਾਲਾਂਕਿ ਇੰਨਾ ਹੀ ਕਿਹਾ ਕਿ ਸਾਡੀ ਪੰਥਕ ਪਾਰਟੀ ਹੈ, ਅਸੀਂ ਆਪਦਾ ਉਮੀਦਵਾਰ ਉਤਾਰਿਆ। ਤਾਂ ਜਦੋਂ ਅੰਮ੍ਰਿਤਪਾਲ ਬਾਰੇ ਪੁੱਛਿਆ ਤਾਂ ਸੁਖਬੀਰ ਸਿੰਘ ਬਾਦਲ ਨੇ ਕੋਈ ਚੱਜ ਦਾ ਕੋਈ ਸਮਾਰਕ ਜਵਾਬ ਨਹੀਂ ਦਿੱਤਾ, ਜਿਸ ਤੋਂ ਦੇਖਦੇ ਹਾਂ ਲੋਕ ਹੁਣ ਸਵਾਲ ਖੜੇ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਉਤਾਰ ਕੇ ਪੰਥਕ ਜਿਹੜੀ ਵੋਟ ਪੈਣੀ ਸੀ ਉਹ ਵੀ ਨਹੀਂ ਹੁਣ ਇਹਨਾਂ ਨੂੰ ਪੈਣੀ, ਜਿਸ ਨੂੰ ਲੈ ਕੇ ਲੋਕ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਤੇ ਵੀਡੀਓ ਪਾ ਰਹੇ ਨੇ ਔਰ ਟਵਿੱਟਰ ਤੇ ਕਈ ਪੋਸਟਾਂ ਪਾ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਵਿਰਸਾ ਸਿੰਘ ਵਲਟੋਹਾ ਨੂੰ ਉਤਾਰਿਆ, ਜਿਸ ਕਰਕੇ ਹੁਣ ਅਕਾਲੀ ਦਲ ਦੀ ਵੋਟ ਮਰ ਜਾਣੀ ਹੈ, ਕਿਉਂਕਿ ਬਹੁਤ ਨੌਜਵਾਨ, ਧਾਰਮਿਕ ਨੌਜਵਾਨ ਜਾਂ ਧਾਰਮਿਕ ਲੋਕ ਅੰਮ੍ਰਿਤਪਾਲ ਦੇ ਨਾਲ ਜੁੜੇ ਹੋਏ ਨੇ, ਜਿਸ ਕਰਕੇ ਹੁਣ ਉਹਨਾਂ ਨੂੰ ਵੋਟ ਨਹੀਂ ਪੈਣੀ। ਲੋਕਾਂ ਦੇ ਵੱਲੋਂ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਪਰ ਉੱਥੇ ਹੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜਦੋਂ ਇਸ ਬਾਰੇ ਜਿਹੜਾ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਹਾਲਾਂਕਿ ਇੰਨਾ ਹੀ ਕਿਹਾ ਕਿ ਸਾਡੀ ਪੰਥਕ ਪਾਰਟੀ, ਅਸੀਂ ਕੰਮ ਕਰਾਂਗੇ। ਤਾਂ ਉੱਥੇ ਹੀ ਉਹਨਾਂ ਨੇ ਇਹ ਵੀ ਜਿਹੜਾ ਚੁਟਕੀ ਲਈ ਜਿਹੜੇ ਵਿਰੋਧੀ ਪਾਰਟੀਆਂ ਇੱਕ ਦੂਜੀ ਵਿੱਚ ਭੱਜ ਕੇ ਕੋਈ ਕਿਸੇ ਵਿੱਚ ਸ਼ਾਮਲ ਹੋ ਰਹੀ ਹੈ, ਕੋਈ ਕਿਸੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਗੋਲਡੀ ਤੇ ਨਿਸ਼ਾਨਾ ਸਾਧਦੇ ਕਿਹਾ ਕਿ ਜਿੱਥੇ ਮਰਜ਼ੀ ਭੱਜ ਲੈਣ, ਆਮ ਆਦਮੀ ਪਾਰਟੀ ਦਾ ਹੁਣ ਸਫਾਇਆ ਹੋ ਜਾਣਾ ਹੈ। ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਉਤਰ ਚੁੱਕੇ ਨੇ, ਉਹ ਵੀ ਆਜ਼ਾਦ ਉਮੀਦਵਾਰ, ਔਰ ਉਹਨਾਂ ਦੇ ਵਿਰੋਧ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਨੇ ਉਤਾਰਿਆ। ਤਾਂ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਪੁੱਛਿਆ ਗਿਆ ਕਿ ਭਾਈ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਕਿਉਂ ਉਤਾਰਿਆ, ਤਾਂ ਸੁਖਬੀਰ ਬਾਦਲ ਨੇ ਕੀ ਪ੍ਰਤੀਕਰਮ ਦਿੱਤਾ, ਕੀ ਬੋਲ ਗਏ, ਤੁਸੀਂ ਖੁਦ ਹੀ ਸੁਣ ਲਓ।
ਬਾਦਲ ਸਾਹਿਬ, ਦੋ ਮਿੰਟ ਦਿਓ ਟਿਕਾ ਕੇ ਬਸ, ਕੁਝ ਨਹੀਂ ਕਰਨਾ।
ਯਾਰ, ਟਿਕਾ ਕੇ ਤੁਸੀਂ ਉਹੀ ਕੁਐਸਚਨ ਪੁੱਛਿਆ ਵੀ ਅੱਜ ਕਿਵੇਂ ਆਏ ਹੋ?
ਨਹੀਂ, ਉਹ ਉਹ ਨਹੀਂ, ਉਹ ਨਹੀਂ ਸਰ, ਉਹ ਬਾਈ ਸਾਹਿਬ ਉਹ ਤਰੀਕੇ ਨਾਲ ਕਰ ਲਓ ਬਾਈ, ਸਾਰੇ ਲਿਆਓ ਮਾਈਕ, ਤਰੀਕੇ ਨਾਲ ਕਰ ਲਓ।
ਉਹ ਮੈਂ ਆਇਆ, ਤੁਹਾਨੂੰ ਪਤਾ ਹੀ ਹੈ।
ਲਿਆਓ।
ਹਾਂ, ਦੱਸੋ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ। ਬੋਲੇ। ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲੋ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ ਬੀਜੇਪੀ 'ਚ ਕਰ ਲੋ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ ਪੜ ਜਾਓ, ਰਹਿਣਾ ਕੁਝ ਨਹੀਂ। ਮੈਨੀਫੈਸਟੋ ਕਦੋਂ ਆ ਰਿਹਾ? ਚੋਣ ਮੈਨੀਫੈਸਟੋ ਦੋ ਚਾਰ ਦਿਨਾਂ ਜੀ। Thank you. ਕੀ ਖਾਸ ਹੋਏਗਾ ਜੀ ਉਹਦੇ 'ਚ?
ਦੱਸਦੀ ਕਿ ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਖਡੂਰ ਸਾਹਿਬ ਤੋਂ ਚਾਰ ਕੈਂਡੀਡੇਟ ਖੜੇ ਨੇ ਔਰ ਦੱਸ ਦਈਏ ਕਾਂਗਰਸ ਦਾ ਕੁਲਵੀਰ ਜੀਰਾ, ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਤੋਂ, ਮਨਜੀਤ ਸਿੰਘ ਮੰਨਾ ਆ ਜਿਹੜੇ ਭਾਜਪਾ ਤੋਂ, ਔਰ ਦੂਸਰੀ ਗੱਲ ਕਰਦੇ ਹਾਂ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਤੋਂ। ਚਾਰ ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਵਿਰੋਧ ਦੇ ਵਿੱਚ। ਤਾਂ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਪੁੱਛਿਆ ਗਿਆ ਤਾਂ ਉਹ ਭੱਜਦੇ ਨਜ਼ਰ ਆਏ। ਹਾਲਾਂਕਿ ਇੰਨਾ ਹੀ ਕਿਹਾ ਕਿ ਸਾਡੀ ਪੰਥਕ ਪਾਰਟੀ ਹੈ, ਅਸੀਂ ਆਪਦਾ ਉਮੀਦਵਾਰ ਉਤਾਰਿਆ। ਤਾਂ ਜਦੋਂ ਅੰਮ੍ਰਿਤਪਾਲ ਬਾਰੇ ਪੁੱਛਿਆ ਤਾਂ ਸੁਖਬੀਰ ਸਿੰਘ ਬਾਦਲ ਨੇ ਕੋਈ ਚੱਜ ਦਾ ਕੋਈ ਸਮਾਰਕ ਜਵਾਬ ਨਹੀਂ ਦਿੱਤਾ, ਜਿਸ ਤੋਂ ਦੇਖਦੇ ਹਾਂ ਲੋਕ ਹੁਣ ਸਵਾਲ ਖੜੇ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਉਤਾਰ ਕੇ ਪੰਥਕ ਜਿਹੜੀ ਵੋਟ ਪੈਣੀ ਸੀ ਉਹ ਵੀ ਨਹੀਂ ਹੁਣ ਇਹਨਾਂ ਨੂੰ ਪੈਣੀ, ਜਿਸ ਨੂੰ ਲੈ ਕੇ ਲੋਕ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਤੇ ਵੀਡੀਓ ਪਾ ਰਹੇ ਨੇ ਔਰ ਟਵਿੱਟਰ ਤੇ ਕਈ ਪੋਸਟਾਂ ਪਾ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਵਿਰਸਾ ਸਿੰਘ ਵਲਟੋਹਾ ਨੂੰ ਉਤਾਰਿਆ, ਜਿਸ ਕਰਕੇ ਹੁਣ ਅਕਾਲੀ ਦਲ ਦੀ ਵੋਟ ਮਰ ਜਾਣੀ ਹੈ, ਕਿਉਂਕਿ ਬਹੁਤ ਨੌਜਵਾਨ, ਧਾਰਮਿਕ ਨੌਜਵਾਨ ਜਾਂ ਧਾਰਮਿਕ ਲੋਕ ਅੰਮ੍ਰਿਤਪਾਲ ਦੇ ਨਾਲ ਜੁੜੇ ਹੋਏ ਨੇ, ਜਿਸ ਕਰਕੇ ਹੁਣ ਉਹਨਾਂ ਨੂੰ ਵੋਟ ਨਹੀਂ ਪੈਣੀ। ਲੋਕਾਂ ਦੇ ਵੱਲੋਂ ਇਹ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਪਰ ਉੱਥੇ ਹੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜਦੋਂ ਇਸ ਬਾਰੇ ਜਿਹੜਾ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਹਾਲਾਂਕਿ ਇੰਨਾ ਹੀ ਕਿਹਾ ਕਿ ਸਾਡੀ ਪੰਥਕ ਪਾਰਟੀ, ਅਸੀਂ ਕੰਮ ਕਰਾਂਗੇ। ਤਾਂ ਉੱਥੇ ਹੀ ਉਹਨਾਂ ਨੇ ਇਹ ਵੀ ਜਿਹੜਾ ਚੁਟਕੀ ਲਈ ਜਿਹੜੇ ਵਿਰੋਧੀ ਪਾਰਟੀਆਂ ਇੱਕ ਦੂਜੀ ਵਿੱਚ ਭੱਜ ਕੇ ਕੋਈ ਕਿਸੇ ਵਿੱਚ ਸ਼ਾਮਲ ਹੋ ਰਹੀ ਹੈ, ਕੋਈ ਕਿਸੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਗੋਲਡੀ ਤੇ ਨਿਸ਼ਾਨਾ ਸਾਧਦੇ ਕਿਹਾ ਕਿ ਜਿੱਥੇ ਮਰਜ਼ੀ ਭੱਜ ਲੈਣ, ਆਮ ਆਦਮੀ ਪਾਰਟੀ ਦਾ ਹੁਣ ਸਫਾਇਆ ਹੋ ਜਾਣਾ ਹੈ।